Nclex R N is a licensing exam, ਜਿਹਨੂੰ ਤੁਸੀਂ ਇੱਕ ਵਾਰ ਜਦੋਂ ਕਲੀਅਰ ਕਰ ਲੈਂਦੇ ਹੋ ਤਾਂ ਤੁਹਾਨੂੰ ਇੰਡੀਆ ਬੈਠੇ ਹੀ ਇੱਕ ਲਾਇਸੈਂਸ ਇਸ਼ੂ ਹੋ ਜਾਂਦਾ। ਜਿਹੜਾ Nclex R N ਦਾ ਐਗਜ਼ਾਮ ਅਸੀਂ ਕਲੀਅਰ ਕਰਨਾ ਹੈ, ਉਹਦੇ ਲਈ ਸਾਡੀ ਜਿਹੜੀ ਬੇਸਿਕ ਕੁਆਲੀਫਿਕੇਸ਼ਨ ਆ, ਉਹ ਨਰਸਿੰਗ ਬੈਕਗ੍ਰਾਉਂਡ ਹੋਣੀ। ਹਾਂਜੀ, ਜਿਹੜਾ Nclex ਦਾ ਐਗਜ਼ਾਮ ਆ, ਜਦੋਂ ਤੁਸੀਂ ਇੱਕ ਵਾਰ ਕਲੀਅਰ ਕਰ ਲਿਆ, ਥਰੂ ਆਊਟ ਲਾਈਫ ਵੈਲਿਡ ਰਹਿੰਦਾ। ਸਾਨੂੰ ਸਿਰਫ ਇਹਨੂੰ ਇਹਦਾ ਜਿਹੜਾ ਲਾਇਸੈਂਸ ਮਿਲਦਾ, ਲਾਇਸੈਂਸ ਨੂੰ ਹੀ ਰੀਨਿਊ ਕਰਾਉਣਾ ਪੈਂਦਾ। ਐਗਜ਼ਾਮ ਇੱਕ ਵਾਰ ਹੀ ਦੇਣਾ ਐਂਡ ਸਾਰੀਆਂ ਕੰਟਰੀਜ਼ ਦੇ ਵਿੱਚ ਇਹ ਐਗਜ਼ਾਮ ਆ ਜਿਹੜਾ ਵੈਲਿਡ। ਸਟੂਡੈਂਟ ਹੁਣ ਰੀਸੈਂਟਲੀ ਪਾਸ ਆਊਟ ਹੋਏ ਆ, ਉਹ ਸਾਰੇ ਸਟੂਡੈਂਟ ਇਹਦੇ ਲਈ ਐਲੀਜੀਬਲ। Nclex R N ਦਾ ਐਗਜ਼ਾਮ ਆ ਜਿਹੜਾ, ਉਹ ਇੱਕ ਈਜ਼ੀ ਐਗਜ਼ਾਮ ਨਹੀਂ ਮੰਨਿਆ ਜਾਂਦਾ। ਥੋੜਾ ਐਗਜ਼ਾਮ ਤਾਂ ਟਫ ਹੁੰਦਾ ਹੈ, ਬਟ ਅਗਰ ਤੁਸੀਂ ਬਹੁਤ ਹੀ ਜ਼ਿਆਦਾ ਕੰਸਿਸਟੈਂਟ ਹੋ, ਹਾਰਡ ਵਰਕਿੰਗ ਹੋ, ਡੈਡੀਕੇਟਡ ਹੋ, no one can stop you, trust me. ਫਿਰ ਤੁਸੀਂ ਈਜ਼ੀਲੀ ਐਗਜ਼ਾਮ ਕਲੀਅਰ ਕਰ। ਸਾਡੀਆਂ ਟੈਸਟ ਸੀਰੀਜ਼ ਦੇ ਵਿੱਚੋਂ, ਇੱਕੀ ਡਿਜ਼ਾਈਨਡ ਟੈਸਟ ਦੇ ਵਿੱਚੋਂ ਕੋਈ ਵੀ ਸਟੂਡੈਂਟ ਪੈਂਹਠ ਪਰਸੈਂਟ ਸਕੋਰ ਕਰਦਾ, ਅਸੀਂ ਸੌ ਪਰਸੈਂਟ ਗਾਰੰਟੀ ਦਿੰਦੇ ਹਾਂ Nclex ਦਾ exam clear. My first visa in twenty fifteen with the help of Baba Farid University. ਸੋ ਅਸੀਂ ਤੁਹਾਨੂੰ ਪ੍ਰੋਪਰ ਗਾਈਡ ਕਰ ਸਕਦੇ ਹਾਂ ਵੀ ਕਿਸ ਤਰ੍ਹਾਂ ਤੁਸੀਂ ਆਪਣਾ ਵੀਜ਼ਾ ਪ੍ਰੋਸੈਸ ਕਰ ਸਕਦੇ ਹੋ। ਇੰਨਾ ਟਾਈਮ ਅਸੀਂ ਇੰਗਲਿਸ਼ ਦੀ ਰਿਕੁਆਇਰਮੈਂਟ ਨਹੀਂ ਪੂਰੀ ਕਰਦੇ। ਆਸਟ੍ਰੇਲੀਅਨ ਗਵਰਨਮੈਂਟ ਸਾਨੂੰ ਅਲਾਉ ਨਹੀਂ ਕਰਦੀ ਉੱਥੇ ਐਜ਼ ਆਰ ਐਨ ਕੰਮ ਕਰਨਾ। ਯੂ ਐਸ ਏ ਸਾਰਾ ਓਪਨ ਆ, ਯੂ ਐਸ ਏ ਦੇ ਵਿੱਚ ਕੋਈ ਇੰਗਲਿਸ਼ ਦੀ ਰਿਕੁਆਇਰਮੈਂਟ ਐ।
ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਦਸਾਂਝ ਸਭ ਦਾ ਸਵਾਗਤ ਕਰਦਾ ਏ। ਜੇਕਰ ਤੁਸੀਂ ਵਿਦੇਸ਼ ਜਾ ਕੇ ਨਰਸਿੰਗ ਦੀ ਜੌਬ ਕਰਨਾ ਚਾਹੁੰਦੇ ਹੋ ਤਾਂ ਤੁਹਾਡੇ ਲਈ ਵੀਡੀਓ ਬਹੁਤ ਖਾਸ ਹੈ। ਇਸ ਵੀਡੀਓ ਵਿੱਚ ਦੱਸਿਆ ਜਾਵੇਗਾ ਕਿ ਕਿਵੇਂ ਤੁਸੀਂ ਤਿਆਰੀ ਕਰ ਸਕਦੇ ਹੋ ਅਤੇ ਕਿਹੜਾ ਉਹ ਕੋਰਸ ਆ ਤੁਸੀਂ ਕਰਕੇ ਆਪਣਾ ਵਿਦੇਸ਼ ਜਾ ਕੇ ਨਰਸਿੰਗ ਕਰਨ ਦਾ ਸੁਪਨਾ ਪੂਰਾ ਕਰ ਸਕਦੇ ਹੋ। ਜੀ ਹਾਂ, ਪਿਛਲੇ ਕਾਫੀ ਲੰਮੇ ਸਮੇਂ ਤੋਂ ਗਲੋਬਲ ਐਡੂਕੇਅਰ ਵੱਲੋਂ ਜਿੱਥੇ ਆਈਲੈਟਸ, ਪੀਟੀਈ ਦੀ ਤਿਆਰੀ ਕਰਾਈ ਜਾ ਰਹੀ ਸੀ ਅਤੇ ਹੁਣ ਉਹਨਾਂ ਵੱਲੋਂ ਨਰਸਿੰਗ ਦੇ ਚਾਹਵਾਨਾਂ ਲਈ Nclex ਦੀ ਤਿਆਰੀ ਫਰੀਦਕੋਟ ਦੇ ਵਿੱਚ ਕਰਾਈ ਜਾ ਰਹੀ ਹੈ। ਇਸ ਸਬੰਧ ਦੇ ਵਿੱਚ ਗੱਲਬਾਤ ਕਰਦਿਆਂ ਹੋਇਆਂ ਮੈਡਮ ਰਮਨਦੀਪ ਕੌਰ ਨੇ ਦੱਸਿਆ ਕਿ ਗਲੋਬਲ ਐਡੂਕੇਅਰ ਦੀ ਛੱਤ ਹੇਠ ਹੁਣ Nclex course ਦੀਆਂ ਤਿਆਰੀਆਂ ਕਰਵਾਈਆਂ ਜਾ ਰਹੀਆਂ ਨੇ। ਉਹਨਾਂ ਦੱਸਿਆ ਕਿ Nclex ਕਰਨ ਲਈ ਕੋਈ ਵੀ ਵਿਦਿਆਰਥੀ ਆਨਲਾਈਨ ਅਤੇ ਆਫਲਾਈਨ ਅਪਲਾਈ ਕਰ ਸਕਦਾ ਹੈ। ਉਹਨਾਂ ਨੂੰ ਵੈਲ ਟ੍ਰੇਨਡ ਸਟਾਫ ਦੁਆਰਾ ਕੋਰਸ ਕਰਵਾਇਆ ਜਾਵੇਗਾ। Nclex ਦਾ ਕੋਰਸ ਕਰਨ ਤੋਂ ਬਾਅਦ ਤੁਸੀਂ ਕਿਸੇ ਵੀ ਦੇਸ਼ ਵਿੱਚ ਜਾ ਕੇ ਇੱਕ ਪਰਮਾਨੈਂਟ ਨਰਸਿੰਗ ਦਾ ਜੌਬ ਕਰ ਸਕਦੇ ਹੋ ਅਤੇ ਚੰਗੀ ਕਮਾਈ ਕਰ ਸਕਦੇ ਹੋ। ਇਹ ਸਾਰੇ ਬਾਰੇ ਬਾਖੂਬੀ ਵਿਦਿਆਰਥੀਆਂ ਨੂੰ ਦੱਸਿਆ ਜਾਂਦਾ ਹੈ। ਨਾਲ ਹੀ ਉਹਨਾਂ ਦੱਸਿਆ ਕਿ ਉਹਨਾਂ ਦੀਆਂ ਫਰੀਦਕੋਟ ਅਤੇ ਕੈਨੇਡਾ ਦੇ ਵਿੱਚ ਅਕੈਡਮੀਆਂ ਚੱਲ ਰਹੀਆਂ ਹਨ, ਜਿੱਥੇ ਤੁਸੀਂ ਇਹ ਜਾ ਕੇ ਕੋਰਸ ਬਾਰੇ ਪੂਰੀ ਜਾਣਕਾਰੀ ਲੈ ਸਕਦੇ ਹੋ ਅਤੇ ਕੋਰਸ ਕਰ ਵੀ ਸਕਦੇ ਹੋ। ਉਹਨਾਂ ਦੱਸਿਆ ਕਿ ਫਰੀਦਕੋਟ ਦੇ ਵਿੱਚ ਉਹਨਾਂ ਦੀ ਗਲੋਬਲ ਐਡੂਕੇਅਰ Nclex academy, ਜੋ ਕਿ ਹਰਿੰਦਰਾ ਨਗਰ ਵਿਖੇ ਹੈ, ਅਤੇ ਕੈਨੇਡਾ ਦੇ ਐਬਟਸਫੋਰਡ ਦੇ ਸੀਡਰ ਪਾਰਕ ਦੇ ਵਿੱਚ ਉਹਨਾਂ ਦੀ ਜੀਐਨ Nclex academy ਹੈ, ਜਿਸ- ਜਿੱਥੇ ਤੁਸੀਂ ਵਿਜ਼ਿਟ ਕਰ ਸਕਦੇ ਹੋ ਅਤੇ ਹਰ ਇੱਕ ਜਾਣਕਾਰੀ ਤੁਹਾਨੂੰ Nclex ਬਾਰੇ ਮਿਲੇਗੀ, ਕਿਸ ਤਰ੍ਹਾਂ ਇਹ ਲਾਹੇਵੰਦ ਹੈ ਅਤੇ ਕਿਸ ਤਰ੍ਹਾਂ ਨਰਸਿੰਗ ਕਰਨ ਤੋਂ ਬਾਅਦ ਤੁਸੀਂ ਵਿਦੇਸ਼ ਜਾ ਕੇ ਆਪਣਾ ਸੁਨਹਿਰੀ ਭਵਿੱਖ ਬਣਾ ਸਕਦੇ ਹੋ ਅਤੇ ਇੱਕ ਵਧੀਆ ਨੌਕਰੀ ਕਰ ਸਕਦੇ ਹੋ। ਤੁਸੀਂ ਵੀ ਸੁਣੋ ਮੈਡਮ ਰਮਨਦੀਪ ਕੌਰ ਤੋਂ, ਜਿਨ੍ਹਾਂ ਬਾਖੂਬੀ ਦੱਸਿਆ Nclex ਬਾਰੇ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਰਮਨਦੀਪ ਕੌਰ। I'm a registered nurse in United State and Nclex instructor at Global Educare Nclex R N Academy. So ਅੱਜ ਅਸੀਂ ਤੁਹਾਨੂੰ ਦੱਸਾਂਗੇ, ਤੁਹਾਡਾ ਪਹਿਲਾ ਕੁਐਸਚਨ, Nclex R N ਕੀ ਹੁੰਦਾ? Nclex R N is a licensing exam, ਜਿਹਨੂੰ ਤੁਸੀਂ ਇੱਕ ਵਾਰ ਜਦੋਂ ਕਲੀਅਰ ਕਰ ਲੈਂਦੇ ਹੋ ਤਾਂ ਤੁਹਾਨੂੰ ਇੰਡੀਆ ਬੈਠੇ ਹੀ ਇੱਕ ਲਾਇਸੈਂਸ ਇਸ਼ੂ ਹੋ ਜਾਂਦਾ। ਇਹ licence through out life valid ਰਹਿੰਦਾ, only we need to renew annually.
ਇਹਦੇ 'ਚ ਗੱਲ ਕਰੀਏ, ਆਪਾਂ ਨੂੰ ਪੜ੍ਹਾਈ ਦੀ ਕੀ ਲੋੜ ਹੈਗੀ ਇਹਦੇ ਵਿੱਚ Nclex ਦੇ ਲਈ?
ਹਾਂਜੀ, ਜਿਹੜਾ Nclex R N ਦਾ ਐਗਜ਼ਾਮ ਅਸੀਂ ਕਲੀਅਰ ਕਰਨਾ ਹੈ, ਉਹਦੇ ਲਈ ਸਾਡੀ ਜਿਹੜੀ ਬੇਸਿਕ ਕੁਆਲੀਫਿਕੇਸ਼ਨ ਆ, ਉਹ ਨਰਸਿੰਗ ਬੈਕਗਰਾਉਂਡ ਹੋਣੀ ਚਾਹੀਦੀ ਆ। ਨਰਸਿੰਗ ਵਾਲੇ ਸਟੂਡੈਂਟ ਹੀ ਇਹ Nclex ਦਾ ਐਗਜ਼ਾਮ ਲਈ ਐਲੀਜੀਬਲ ਆ। ਹੁਣ ਨਰਸਿੰਗ ਦੀ ਆਪਾਂ ਗੱਲ ਕਰੀਏ ਜੀ, ਨਰਸਿੰਗ ਵੀ ਬਹੁਤ ਤਰ੍ਹਾਂ ਦੀ ਆ। G N M nursing, diploma holder, three point five year duration ਹੁੰਦੀ ਆ। If you talk about the graduation, ਜਿਹੜੇ ਗ੍ਰੈਜੂਏਸ਼ਨ ਕਰਦੇ ਆ ਨਰਸਿੰਗ ਦੇ ਵਿੱਚ, it's a four years nursing degree. M S C nursing two years the degree ਆ। Post basic B S C nursing also two years degree. So ਇਹ ਜਿਹੜੀਆਂ ਡਿਫਰੈਂਟ ਨਰਸਿੰਗ ਦੀਆਂ ਸਟਰੀਮਸ ਆ, ਸਾਰੇ ਹੀ ਸਟੂਡੈਂਟ Nclex R N ਲਈ ਕੁਆਲੀਫਾਈ ਕਰਦੇ ਆ।
ਅ, ਜਿਵੇਂ ਕਿ ਐਨਐਲੈਕਸ Nclex ਦਾ ਕੋਈ ਟੈਸਟ ਦੇ ਲੈਂਦਾ ਹੈ, ਅ, ਜਿਵੇਂ ਆਈਲੈਟਸ ਦੀ ਵੈਸ ਦੋ ਸਾਲ ਦੀ ਵੈਲਿਡਿਟੀ ਹੁੰਦੀ, ਇਹਦੇ ਕਿੰਨਾ ਸਮਾਂ ਹੁੰਦਾ ਵੀ ਤੁਸੀਂ ਇਹ ਕਰਨ ਤੋਂ ਬਾਅਦ ਤੁਸੀਂ ਇਹ ਇਹ ਇਹਨੂੰ ਅ, ਸਮਾਂ ਰੱਖ ਸਕਦੇ ਇਹਦੇ ਬਾਅਦ?
ਹਾਂਜੀ, ਜਿਹੜਾ Nclex ਦਾ ਐਗਜ਼ਾਮ ਆ, ਜਦੋਂ ਤੁਸੀਂ ਇੱਕ ਵਾਰ ਕਲੀਅਰ ਕਰ ਲਿਆ, ਥਰੂ ਆਊਟ ਲਾਈਫ ਵੈਲਿਡ ਰਹਿੰਦਾ। ਸਾਨੂੰ ਸਿਰਫ ਇਹਨੂੰ ਇਹਦਾ ਜਿਹੜਾ ਲਾਇਸੈਂਸ ਮਿਲਦਾ, ਲਾਇਸੈਂਸ ਨੂੰ ਹੀ ਰੀਨਿਊ ਕਰਾਉਣਾ ਪੈਂਦਾ, ਐਗਜ਼ਾਮ ਇੱਕ ਵਾਰ ਹੀ ਦੇਣਾ ਐਂਡ ਸਾਰੀਆਂ ਕੰਟਰੀਜ਼ ਦੇ ਵਿੱਚ ਇਹ ਐਗਜ਼ਾਮ ਆ ਜਿਹੜਾ ਵੈਲਿਡ ਆ। ਅਸੀਂ ਗੱਲ ਕਰਦੇ ਹਾਂ U S A the, U S A ਦੇ ਵਿੱਚ ਵੀ ਇਹੀ ਐਗਜ਼ਾਮ ਚੱਲਦਾ ਹੈ, ਕੈਨੇਡਾ ਦੇ ਵਿੱਚ ਵੀ ਤੇ ਆਸਟ੍ਰੇਲੀਆ ਦੇ ਵਿੱਚ ਵੀ। ਤੁਸੀਂ ਇੰਡੀਆ ਤੋਂ ਬੈਠ ਕੇ ਇਸ ਐਗਜ਼ਾਮ ਨੂੰ ਦੇ ਸਕਦੇ ਹੋ।
ਇਹਦੇ ਵਿੱਚ ਐਕਸਪੀਰੀਅੰਸ ਦੀ ਵੀ ਕੋਈ ਜ਼ਰੂਰਤ ਹੁੰਦੀ ਹੈ?
ਨਹੀਂ ਜੀ, freshers can apply for this exam. ਜਿਹੜੇ ਫਰੈਸ਼ਰ ਸਟੂਡੈਂਟਸ ਆ, ਜਿਨ੍ਹਾਂ ਨੇ ਹੁਣੇ ਹੁਣੇ, ਜਿਵੇਂ ਦਸੰਬਰ ਦੇ ਵਿੱਚ ਐਗਜ਼ਾਮ ਖਤਮ ਹੋਏ ਆ, ਹੁਣ ਪ੍ਰੈਕਟੀਕਲ ਚੱਲ ਰਹੇ ਆ, ਸਟੂਡੈਂਟਸ ਫ੍ਰੀ ਹੋ ਜਾਣਗੇ ਫਸਟ ਵੀਕ ਆਫ ਫੈਬਰੂਰੀ, ਸਾਰੇ ਸਟੂਡੈਂਟ ਇਸ ਐਗਜ਼ਾਮ ਲਈ ਕੁਆਲੀਫਾਈ ਕਰਦੇ ਆ। ਐਗਜ਼ਾਮ ਦੀ ਐਲੀਜੀਬਿਲਟੀ ਲੈਣ ਲਈ ਸਾਨੂੰ ਜਿਹੜੀ ਡਿਗਰੀ ਆ ਤੇ ਫੋਰ ਇਅਰਸ ਦੇ ਜਿਹੜੇ ਡਿਟੇਲ ਮਾਰਕਸ ਕਾਰਡ, ਉਹ ਚਾਹੀਦੇ ਹੁੰਦੇ ਆ।
ਯਾਨੀ ਕਿ ਹੁਣ ਜਿਹੜੇ ਬੱਚੇ ਅ, ਜਿਨ੍ਹਾਂ ਦੇ ਫੋਰ ਮਾਰਕਸ ਹੋਣ ਵਾਲੇ ਅ, ਸਾਲ ਹੋ ਜੀਰ ਹੋਣ ਵਾਲੇ ਆ, ਉਹ Nclex ਕਰ ਸਕਦੇ ਨੇ, ਹੁਣੀ ਤੋਂ ਸਟਾਰਟਿੰਗ ਕਰ ਸਕਦੇ ਨੇ ਕਲਾਸਾਂ ਦੀ?
ਹਾਂਜੀ, ਜਿਹੜੇ ਸਟੂਡੈਂਟ ਹੁਣ ਰੀਸੈਂਟਲੀ ਪਾਸ ਆਊਟ ਹੋਏ ਆ, ਉਹ ਸਾਰੇ ਸਟੂਡੈਂਟ ਇਹਦੇ ਲਈ ਐਲੀਜੀਬਲ ਆ। ਦੇਖੋ ਜੀ, ਪਹਿਲਾਂ ਕੀ ਹੁੰਦਾ ਸੀਗਾ, ਬਿਫੋਰ ਕੋਵਿਡ ਸਾਨੂੰ ਐਲੀਜੀਬਿਲਟੀ ਇੰਡੀਆ ਬੈਠ ਕੇ ਨਹੀਂ ਮਿਲਦੀ ਸੀ, ਬਹੁਤ ਪ੍ਰੋਸੈਸ ਲੌਂਗ ਸੀਗਾ। ਬਟ ਹੁਣ ਆਫਟਰ ਕੋਵਿਡ ਉਹਨਾਂ ਨੇ ਕੀ ਕਰਤਾ, ਇੰਡੀਆ ਬੈਠੇ ਸਟੂਡੈਂਟ ਐਲੀਜੀਬਿਲਟੀ ਵੀ ਲੈ ਸਕਦੇ ਆ, ਐਗਜ਼ਾਮ ਵੀ ਆਪਣਾ Nclex R N ਲਿਖ ਸਕਦੇ ਆ। ਲੁਧਿਆਣੇ, ਚੰਡੀਗੜ੍ਹ, ਅੰਮ੍ਰਿਤਸਰ, ਬਠਿੰਡੇ, ਸਾਰੇ ਕਿਤੇ ਇਹ ਐਗਜ਼ਾਮ ਹੁੰਦਾ। ਐਗਜ਼ਾਮ ਦੀਆਂ ਡੇਟਸ ਵੀ ਬਹੁਤ ਈਜ਼ੀ ਮਿਲ ਜਾਂਦੀਆਂ ਨੇ।
ਇਹਦੇ ਆਪਾਂ ਕੋਰਸ ਦੀ ਗੱਲ ਕਰੀਏ, ਇਹ ਇਹਦੀ ਜਿਹੜੀ ਸਟੱਡੀ ਹੈਗੀ ਹੈ, ਟਫ ਹੈਗੀ ਹੈ ਕਿ ਅ, ਆਮ ਨਾਰਮਲ ਬੱਚਾ ਜਿਹੜਾ ਕਰ ਰਿਹਾ ਉਹਨੂੰ ਵਧੀਆ ਸੌਖਾ ਹੋ ਸਕਦਾ ਇੱਥੇ ਇਹਦੇ ਵਿੱਚ?
ਹਾਂਜੀ, ਜੇ ਆਪਾਂ ਐਗਜ਼ਾਮ ਦੇ ਲੈਵਲ ਦੀ ਗੱਲ ਕਰਦੇ ਹਾਂ, Nclex R N ਦਾ ਐਗਜ਼ਾਮ ਆ ਜਿਹੜਾ, ਉਹ ਇੱਕ ਈਜ਼ੀ ਐਗਜ਼ਾਮ ਨਹੀਂ ਮੰਨਿਆ ਜਾਂਦਾ।
ਥੋੜਾ ਐਗਜ਼ਾਮ ਤਾਂ ਟਫ ਹੁੰਦਾ ਹੈ, ਬਟ ਅਗਰ ਤੁਸੀਂ ਬਹੁਤ ਹੀ ਜ਼ਿਆਦਾ ਕੰਸਿਸਟੈਂਟ ਹੋ, ਹਾਰਡ ਵਰਕਿੰਗ ਹੋ, ਡੈਡੀਕੇਟਡ ਹੋ, no one can stop you, trust me. ਫਿਰ ਤੁਸੀਂ ਈਜ਼ੀਲੀ ਐਗਜ਼ਾਮ ਕਲੀਅਰ ਕਰ ਲੈਂਦੇ ਹੋ।
ਗਲੋਬਲ ਐਡੂਕੇਅਰ ਵੱਲੋਂ ਅਜਿਹਾ ਕੀ ਖਾਸ ਕੀਤਾ ਜਾਂਦਾ ਤਾਂ ਜੋ ਬੱਚੇ ਇੱਕ ਵਧੀਆ ਟੈਸਟ ਦੇ ਸਕਣ ਤੇ ਇਹਦੀ ਜਿਹੜੀ ਤਿਆਰੀ ਕਰ ਸਕਣ?
ਹਾਂਜੀ, ਜਿਵੇਂ ਕਿ ਗਲੋਬਲ ਐਡੂਕੇਅਰ ਦੇ ਵਿੱਚ ਅਸੀਂ ਸਿੰਸ ਟਵੰਟੀ ਟਵੈਲਵ ਤੋਂ ਇੰਗਲਿਸ਼ ਲੈਂਗੁਏਜ ਕੋਰਸਸ ਦੀਆਂ ਕਲਾਸਿਸ ਪ੍ਰੋਵਾਈਡ ਕਰਦੇ ਹਾਂ, ਲਾਈਕ ਆਈਲਟਸ, ਪੀਟੀਈ, ਸੈਲਪਿਪ, ਸੈਲਬਨ, ਡੋਲਿੰਗੋ, ਸਾਰੇ ਜਿਹੜੇ ਟੈਸਟ ਆ ਅਸੀਂ ਉਹਨਾਂ ਦੀ ਕੋਚਿੰਗ ਦਿੰਦੇ ਹਾਂ। ਸੋ ਸੇਮ ਅਸੀਂ ਇੱਕ ਨਵਾਂ ਇਨੀਸ਼ੀਏਟਿਵ ਲਿਆ ਲਾਸਟ ਈਅਰ, Nclex R N. Nclex R N ਦੀਆਂ ਕਲਾਸਿਸ ਅਸੀਂ ਥ੍ਰੀ ਮੰਥਸ ਦੀਆਂ ਦਿੰਦੇ ਹਾਂ। ਥ੍ਰੀ ਮੰਥਸ ਦੀਆਂ ਕਲਾਸਿਸ ਦੇ ਨਾਲ ਨਾਲ ਫੋਰ ਮੰਥਸ ਦੇ ਵਿੱਚ ਟੈਸਟ ਸੀਰੀਜ਼ ਹੋਣਗੀਆਂ, ਜਿਹਦੇ ਵਿੱਚ ਅਸੀਂ ਕੰਪਰੀਹੈਂਸਿਵ ਐਨਕਲੈਕਸ ਦੇ ਟੈਸਟ ਕੰਡਕਟ ਕਰਦੇ ਹਾਂ। ਅਸੀਂ ਕਮਿਟਮੈਂਟ ਕਰਦੇ ਹਾਂ ਸਟੂਡੈਂਟਸ ਦੇ ਨਾਲ, ਜੇ ਕੋਈ ਵੀ ਸਟੂਡੈਂਟ ਸਾਡੀਆਂ ਟੈਸਟ ਸੀਰੀਜ਼ ਦੇ ਵਿੱਚੋਂ ਇਕੱਈ ਡਿਜ਼ਾਈਨਡ ਟੈਸਟ ਦੇ ਵਿੱਚੋਂ ਕੋਈ ਵੀ ਸਟੂਡੈਂਟ ਪੈਂਹਠ ਪਰਸੈਂਟ ਸਕੋਰ ਕਰਦਾ, ਅਸੀਂ ਹੰਡਰਡ ਪਰਸੈਂਟ ਗਾਰੰਟੀ ਦਿੰਦੇ ਹਾਂ ਐਨਕਲੈਕਸ ਦਾ ਐਗਜ਼ਾਮ ਕਲੀਅਰ ਹੋਊਗਾ।
ਤੇ ਵੀਜ਼ੇ ਦੇ ਵਿੱਚ ਕਿੰਨੀ ਕੁ ਇਹਦਾ ਅ, ਫਾਇਦਾ ਮਿਲਦਾ ਜੇਕਰ ਚੰਗੇ ਮਾਰਕਸ ਲੈਂਦੇ ਆ ਬੱਚੇ ਇਹਨੂੰ?
ਹਾਂਜੀ, ਜੇ ਆਪਾਂ ਗੱਲ ਕਰੀਏ ਪਲੱਸ ਟੂ ਵਾਲੇ ਸਟੂਡੈਂਟਸ ਦੀ, ਪਲੱਸ ਟੂ ਵਾਲੇ ਸਟੂਡੈਂਟਸ ਆ ਜਿਹੜੇ ਉਹ ਅਨਸਕਿਲਡ ਮੰਨੇ ਜਾਂਦੇ ਆ। ਜਦੋਂ ਉਹ ਕੈਨੇਡਾ ਜਾਂਦੇ ਆ, ਉਹਨਾਂ ਨੂੰ ਆਪਣਾ ਜਿਹੜਾ ਪਹਿਲੀ ਜੌਬ ਆ ਸਟਾਰਟ ਕਰਨੀ ਪੈਂਦੀ ਆ ਪੰਦਰਾਂ ਸੋਲਾਂ ਕੈਨੇਡੀਅਨ ਡਾਲਰਸ ਤੋਂ। ਜੇ ਆਪਾਂ ਗੱਲ ਕਰੀਏ ਜਿਹੜੇ ਨਰਸਿੰਗ ਗ੍ਰੈਜੂਏਟਸ ਆ, ਉਹ ਐਗਜ਼ਾਮ ਨੂੰ ਕਲੀਅਰ ਕਰਕੇ ਪੀਆਰ ਪਾਥਵੇ ਦੇ ਰਾਹੀਂ ਕੈਨੇਡਾ ਜਾ ਸਕਦੇ ਆ ਐਂਡ ਆਪਣੀ ਪਹਿਲੀ ਜੌਬ ਜਿਹੜੀ ਪੰਜਾਹ ਡਾਲਰ ਤੋਂ ਸਟਾਰਟ ਕਰ ਸਕਦੇ ਆ। ਦੇਖੋ ਜੀ, ਐਨਕਲੈਕਸ ਦੇ ਬੇਸ ਤੇ ਅੱਜ ਕੱਲ੍ਹ ਡਾਇਰੈਕਟ ਵੀਜ਼ੇ ਤਾਂ ਨਹੀਂ ਲੱਗਦੇ, ਬਟ ਤੁਸੀਂ ਜਿੰਨਾ ਜਿੰਨਾ ਸਟੂਡੈਂਟਸ ਨੇ ਨਰਸਿੰਗ ਦੀ ਸਟੱਡੀ ਕੀਤੀ ਹੈ, ਐਨਕਲੈਕਸ ਕਲੀਅਰ ਆ, ਉਹ ਸਾਡੇ ਨਾਲ ਜ਼ਰੂਰ ਕੰਟੈਕਟ ਕਰਨ, Global Educare I E L T S and Visa Services Faridkot. ਅਸੀਂ ਸਾਡੀ ਇਮੀਗ੍ਰੇਸ਼ਨ ਟੀਮ ਉਹਨਾਂ ਨੂੰ ਬੈਟਰ ਵੇ ਨਾਲ ਗਾਈਡ ਕਰ ਸਕਦੀ ਆ। I got my first visa in twenty fifteen with the help of Baba Farid University. So ਅਸੀਂ ਤੁਹਾਨੂੰ ਪ੍ਰੋਪਰ ਗਾਈਡ ਕਰ ਸਕਦੇ ਹਾਂ ਵੀ ਕਿਸ ਤਰ੍ਹਾਂ ਤੁਸੀਂ ਆਪਣਾ ਵੀਜ਼ਾ ਪ੍ਰੋਸੈਸ ਕਰ ਸਕਦੇ ਹੋ।
ਇਹਦੇ ਵਿੱਚ ਨਾਲ ਆਈਲੈਟਸ ਦੀ ਵੀ ਜ਼ਰੂਰਤ ਹੁੰਦੀ ਹੈ ਇਹਦੇ ਵਿੱਚ ਅ, ਇਹਦੇ ਨਾਲ, ਕਿਉਂਕਿ ਅਕਸਰ ਦੇਖਿਆ ਜਾਂਦਾ ਕਿ ਕੇਸਾਂ ਦੇ ਵਿੱਚ ਆਈਲੈਟਸ ਦਾ ਜ਼ਿਆਦਾ ਅ, ਮੰਨਿਆ ਜਾਂਦਾ ਹੈ ਜ਼ਰੂਰ, ਇਹ ਨਾਲ ਜ਼ਰੂਰਤ ਹੁੰਦੀ ਹੈ ਇਹਨਾਂ ਦੀ?
ਹਾਂਜੀ, ਦੇਖੋ, ਐਨਕਲੈਕਸ ਦੇ ਐਗਜ਼ਾਮ ਦੀ ਐਲੀਜੀਬਿਲਟੀ ਲੈਣ ਲਈ ਜੇ ਆਪਾਂ ਗੱਲ ਕਰੀਏ ਇੰਗਲਿਸ਼ ਦੇ ਐਗਜ਼ਾਮ ਦੀ ਜ਼ਰੂਰਤ ਹੁੰਦੀ ਆ, ਬਟ ਉਹ ਕੁਝ ਕੰਟਰੀਜ਼ ਆ, ਉਹਨਾਂ ਦੀਆਂ ਕੁਝ ਸਟੇਟਸ ਕਰਦੀਆਂ ਨੇ। ਫੋਰ ਐਗਜ਼ਾਮਪਲ, ਅਗਰ ਆਪਾਂ ਗੱਲ ਕਰਦੇ ਹਾਂ ਕੈਨੇਡਾ ਦੀ, ਕੈਨੇਡਾ ਦੇ ਵਿੱਚ ਬ੍ਰਿਟਿਸ਼ ਕੋਲੰਬੀਆ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਅਸੀਂ ਜੇ ਐਲੀਜੀਬਿਲਟੀ ਲੈਣੀ ਆ, ਉਹਨਾਂ ਦੀ ਰੈਗੂਲੇਟਰੀ ਬਾਡੀ ਹੈਗੀ ਆ B C C N M, ਉਹਨਾਂ ਦੀ ਇੰਗਲਿਸ਼ ਦੀ ਰਿਕੁਆਇਰਮੈਂਟ ਹੈਗੀ ਆ I E L T S overall seven, not less than six point five. So same ਹੀ ਹੁਣ ਰਿਕੁਆਇਰਮੈਂਟ ਕਰਤੀ ਜੀ ਅਲਬਰਟਾ ਨੇ। ਪਿੱਛੇ ਹੁਣੇ ਨਿਊਜ਼ ਆਈ ਆ ਚਾਰ ਦਿਨ ਪਹਿਲਾਂ, ਨੋਵਾ ਸਕੋਸ਼ੀਆ ਨੇ ਵੀ ਐਪਲੀਕੇਸ਼ਨ ਪੌਜ਼ ਕਰਤੀਆਂ। ਪਹਿਲਾਂ ਨੋਵਾ ਸਕੋਸ਼ੀਆ ਸਿੱਧੀ ਐਲੀਜੀਬਿਲਟੀ ਦਿੰਦਾ ਸੀ without any English requirement, but ਹੁਣ ਨੋਵਾ ਸਕੋਸ਼ੀਆ ਨੇ ਵੀ ਕਹਿਤਾ ਤੁਸੀਂ ਆਪਣੀ ਐਨ ਐਨ ਏ ਐਸ ਦੀ ਰਿਪੋਰਟ ਬ੍ਰਿਟਿਸ਼ ਕੋਲੰਬੀਆ ਤੋਂ ਅਪਰੂਵ ਕਰਾ ਕੇ ਸਾਨੂੰ ਭੇਜੋ, ਤੇ ਉਹ ਰਿਪੋਰਟ ਉਨੀ ਦੇਰ ਅਪਰੂਵ ਨਹੀਂ ਹੁੰਦੀ ਜਿੰਨੀ ਦੇਰ ਤੱਕ ਅਸੀਂ ਇੰਗਲਿਸ਼ ਦੀ ਰਿਕੁਆਇਰਮੈਂਟ ਐਕੈਡੈਮਿਕ ਓਵਰਆਲ ਸੱਤ ਕੰਪਲੀਟ ਨਹੀਂ ਕਰਦੇ। ਜੇ ਗੱਲ ਕਰੀਏ ਆਸਟ੍ਰੇਲੀਆ ਦੀ, ਆਸਟ੍ਰੇਲੀਆ ਦੇ ਵਿੱਚ ਵੀ ਦੇਖੋ ਲਾਇਸੈਂਸ ਮਿਲ ਜਾਂਦਾ, ਉਸ ਤੋਂ ਬਾਅਦ ਔਸਕੀ ਦਾ ਐਗਜ਼ਾਮ ਕਲੀਅਰ ਕਰਨਾ ਪੈਂਦਾ। ਔਸਕੀ ਤੋਂ ਬਾਅਦ ਜਿੰਨਾ ਟਾਈਮ ਅਸੀਂ ਇੰਗਲਿਸ਼ ਦੀ ਰਿਕੁਆਇਰਮੈਂਟ ਨਹੀਂ ਪੂਰੀ ਕਰਦੇ, ਆਸਟ੍ਰੇਲੀਅਨ ਗਵਰਨਮੈਂਟ ਸਾਨੂੰ ਅਲਾਉ ਨਹੀਂ ਕਰਦੀ ਉੱਥੇ ਐਜ਼ ਆਰ ਐਨ ਕੰਮ ਕਰਨਾ। ਯੂ ਐਸ ਏ ਸਾਰਾ ਓਪਨ ਆ, ਯੂ ਐਸ ਏ ਦੇ ਵਿੱਚ ਕੋਈ ਇੰਗਲਿਸ਼ ਦੀ ਰਿਕੁਆਇਰਮੈਂਟ ਐਜ਼ ਸੱਚ ਹੈ ਨਹੀਂ ਗੀ। ਸੋ ਅਸੀਂ ਹੁਣ ਸਟੂਡੈਂਟਸ ਜਿਹੜੇ ਇੰਗਲਿਸ਼ ਨਹੀਂ ਕਰਨਾ ਚਾਹੁੰਦੇ, ਉਹਨਾਂ ਲਈ ਇੱਕ ਬਹੁਤ ਵਧੀਆ ਤਰੀਕਾ, ਯੂ ਐਸ ਏ ਲਈ ਅਪਲਾਈ ਕਰੋ। ਯੂ ਐਸ ਏ ਤੋਂ ਐਲੀਜੀਬਿਲਟੀ ਲੈ ਕੇ ਤੁਸੀਂ Nclex ਆਰ ਐਨ ਦਾ ਐਗਜ਼ਾਮ ਲਿਖ ਦਿਓ। ਜਦੋਂ ਤੁਹਾਨੂੰ ਲਾਇਸੈਂਸ ਮਿਲ ਗਿਆ, ਗਲੋਬਲ ਐਡੂਕੇਅਰ ਦੇ ਵਿੱਚ ਅਸੀਂ free of cost license transferring services provide ਕਰਦੇ ਹਾਂ। ਜਦੋਂ ਤੁਸੀਂ ਜਿਵੇਂ ਯੂ ਐਸ ਏ ਦਾ ਲਾਇਸੈਂਸ ਆ, ਕੈਨੇਡਾ ਦੇ ਵਿੱਚ ਵੀ ਕੰਮ ਕਰ ਸਕਦੇ ਹੋ।
ਅ, ਇਹਦੀ ਗੱਲ ਕਰੀਏ, Nclex ਦੇ ਅ, ਫਾਇਦਾ ਕਿੰਨਾ ਕੁ ਹੁੰਦਾ ਇੱਥੋਂ ਕਰਕੇ ਜਾਣ ਦੇ ਨਾਲ, ਉੱਥੇ ਜੌਬ ਦੇ ਵਿੱਚ ਕਿੰਨਾ ਫਾਇਦਾ ਮਿਲਦਾ ਹੈ? ਅ, ਜੇਕਰ ਸਿੱਧਾ ਨਰਸਿੰਗ ਕਰਕੇ ਉੱਥੇ ਜਾਂਦੇ ਨੇ ਤਾਂ ਉਹਨਾਂ ਨੂੰ ਕੀ ਉੱਥੇ ਅ, ਜਾਣੀ ਮੁਸ਼ਕਲਾਂ ਆ ਸਕਦੀਆਂ?
ਹਾਂਜੀ, ਜਿਹੜਾ Nclex ਆਰ ਐਨ ਦਾ ਜਿੰਨਾ ਜਿੰਨਾ ਸਟੂਡੈਂਟਸ ਕੋਲ ਲਾਇਸੈਂਸ ਹੋਊਗਾ, ਇੰਡੀਆ ਤੋਂ ਲੈ ਕੇ ਜਾਂਦੇ ਆ, ਉਹ ਸਿੱਧੇ ਕੈਨੇਡਾ ਦੇ ਵਿੱਚ ਐਜ਼ ਅ ਰਜਿਸਟਰਡ ਨਰਸ ਉਹਨਾਂ ਦੇ ਹੈਲਥ ਕੇਅਰ ਸਿਸਟਮ ਦੇ ਵਿੱਚ ਕੰਮ ਕਰ ਸਕਦੇ ਆ। ਸੋ ਜਿਵੇਂ ਸਟੂਡੈਂਟ ਆਪਣੀ ਸਟੱਡੀ ਕੰਪਲੀਟ ਕਰਦੇ ਆ, one year study, two year study, they are eligible to get three years work permit. ਉਹ ਵਰਕ ਪਰਮਿਟ ਜਿਵੇਂ ਹੀ ਮਿਲਦਾ, ਅਸੀਂ ਰਾਈਟ ਅਵੇ ਹਸਪੀਟਲ ਦੇ ਵਿੱਚ ਆਪਣੀ ਜੌਬ ਸਟਾਰਟ ਕਰ ਸਕਦੇ ਹਾਂ। ਹੁਣ ਜੌਬ ਦੇਖੋ ਜੀ, ਇੱਕ ਸਟੂਡੈਂਟ ਜਾਂਦਾ ਹੈ, ਪੰਦਰਾਂ ਡਾਲਰ ਤੇ ਕੰਮ ਕਰਦਾ, ਇੱਕ ਜਾਂਦਾ ਹੈ, ਅਗਰ ਤੁਹਾਡੇ ਕੋਲੇ ਲਾਇਸੈਂਸ ਆ, ਪੰਜਾਹ ਡਾਲਰਸ ਪਰ ਆਰ ਪੇ ਆ ਕੈਨੇਡਾ ਦੇ ਵਿੱਚ। ਚਾਰ ਦਿਨ ਕੰਮ ਕਰਨਾ ਹੁੰਦਾ ਕਿਉਂਕਿ ਸ਼ਿਫਟ ਲੌਂਗ ਹੁੰਦੀ ਆ, ਬਾਰਾਂ ਆਵਰਸ ਦੀ ਸ਼ਿਫਟ ਹੁੰਦੀ ਆ। ਚਾਰ ਦਿਨ ਕੰਮ ਮਿਲਦਾ, ਉਸ ਤੋਂ ਬਾਅਦ ਜੇ ਤੁਸੀਂ ਪੰਜਵੇਂ ਦਿਨ ਕੰਮ ਕਰਦੇ ਹੋ ਤਾਂ ਤੁਹਾਡੀ ਪੇ ਡਬਲ ਹੈ।
ਯਾਨੀ ਕਿ ਕਹਿ ਸਕਦੇ ਹਾਂ ਵੀ ਇੱਥੇ Nclex ਕਰਨ ਤੋਂ ਬਾਅਦ ਉਹਨੂੰ ਫਾਇਦਾ ਮਿਲਦਾ ਬੱਚਿਆਂ ਨੂੰ ਉੱਧਰ ਜਾ ਕੇ।
ਹਾਂਜੀ, ਸੋ ਤੁਹਾਡੀ ਇਨਕਮ ਬਹੁਤ ਸੋਲਿਡ ਹੋ ਜਾਂਦੀ ਹੈ। ਸੋ ਹਾਂਜੀ, ਇਹ
ਤੇ ਇੱਥੇ ਕ- ਕਲਾਸਾਂ ਦਾ ਟਾਈਮਿੰਗ ਕੀ ਹੈ ਗਲੋਬਲ ਐਡੂਕੇਅਰ ਦੇ ਵਿੱਚ ਇਸ ਚੀਜ਼ ਦੀ?
ਗਲੋਬਲ ਐਡੂਕੇਅਰ ਦੇ ਵਿੱਚ ਅਸੀਂ Nclex ਆਰ ਐਨ ਦੇ ਤਿੰਨ ਬੈਚ ਰਨ ਕਰ ਰਹੇ ਹਾਂ। ਜਿਹੜਾ ਮਾਰਨਿੰਗ ਆ, ਨੌਂ o'clock ਤੋਂ ਲੈ ਕੇ ਬਾਰਾਂ o'clock ਤੱਕ ਹੁੰਦਾ। ਸਾਡੇ ਕੋਲ ਈਵਨਿੰਗ ਬੈਚ ਵੀ ਹੈਗਾ four to seven and late evening batch ten thirty to twelve thirty, ਜਿਹਦੇ ਵਿੱਚ ਬਹੁਤ ਸਾਰੇ ਕੈਨੇਡੀਅਨ ਤੇ ਯੂ ਐਸ ਏ ਤੋਂ ਸਟੂਡੈਂਟਸ ਨੇ ਵੀ ਉਹਦੇ ਵਿੱਚ ਐਨਰੋਲ ਕੀਤਾ ਹੋਇਆ।
ਇਹ ਇਹਨੂੰ ਅਪਲਾਈ ਕਰਨਾ ਹੋਵੇ ਤੁਹਾਡੇ ਐਜੂਕੇਸ਼ਨ ਦੇ ਵਿੱਚ, ਕਿਵੇਂ ਇੱਥੇ ਆ ਕੇ ਕਰਦਾ ਕਿ ਆਨਲਾਈਨ ਵੀ ਕੋਈ ਹੈਗਾ ਸਾਧਨ ਰੱਖਿਆ ਤੁਹਾਡੇ ਵੱਲੋਂ?
ਨਹੀਂ ਜੀ, ਅਸੀਂ ਐਂਡ ਆਫ the video ਤੁਹਾਡੇ ਨਾਲ ਕੰਟੈਕਟ ਨੰਬਰ ਸ਼ੇਅਰ ਕਰਾਂਗੇ, ਤੁਸੀਂ ਉਹਨਾਂ ਨੰਬਰਸ ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਗਲੋਬਲ ਐਡੂਕੇਅਰ Nclex ਆਰਐਨ ਅਕੈਡਮੀ ਦੀ ਇੱਕ ਬ੍ਰਾਂਚ ਸਾਡੀ ਕੈਨੇਡਾ ਦੇ ਵਿੱਚ ਵੀ ਹੈਗੀ ਆ, ਜੀ Nclex academy ਐਬਸਫੋਰਡ, ਤੁਸੀਂ ਉੱਥੇ ਵੀ ਕੰਟੈਕਟ ਕਰ ਸਕਦੇ ਹੋ। ਤਿੰਨੋਂ ਬੈਚ ਜਿਨ੍ਹਾਂ ਦੀਆਂ ਆਪਾਂ ਟਾਈਮਿੰਗਸ ਪਹਿਲਾਂ ਦੱਸੀਆਂ, ਉਹ ਆਨਲਾਈਨ ਆਫਲਾਈਨ ਦੋਨੋਂ ਹੀ ਅਸੀਂ ਰਨ ਕਰਦੇ ਹਾਂ ਸਾਈਮਲਟੇਨੀਅਸਲੀ।
ਤੇ ਇਹਦੇ ਤੋਂ ਇਲਾਵਾ ਅ, ਜਾਣੀ ਕਿ ਕਲਾਸਾਂ ਤੋਂ ਇਲਾਵਾ ਹੋਰ ਵੀ ਨਾਲ ਕੋਈ ਚੀਜ਼ ਤੁਸੀਂ ਬੱਚਿਆਂ ਨੂੰ ਪ੍ਰੋਵਾਈਡ ਕਰਦੇ ਹੋ, ਜੇਕਰ ਤੁਹਾਡੇ ਬੱਚੇ ਤੁਹਾਡੇ ਕੋਲ ਪੜ੍ਹਦੇ ਆ, ਤੁਹਾਡੇ ਕੋਲ Nclex ਕਰਦੇ ਆ?
ਹਾਂਜੀ, ਜਿਵੇਂ ਹੁਣ ਕਈ ਸਟੇਟਸ ਨੇ ਇੰਗਲਿਸ਼ ਦੀ ਰਿਕੁਆਇਰਮੈਂਟ ਮੈਂਡੇਟਰੀ ਕਰਤੀ, ਸੋ ਸਾਡੇ ਕੋਲ ਅਸੀਂ ਇੰਗਲਿਸ਼ ਦੀਆਂ ਰਿਕੁਆਇਰਮੈਂਟ ਵੀ ਉਹਨਾਂ ਦੀ ਫੁੱਲਫਿਲ ਕਰਨ ਦੇ ਵਿੱਚ ਹੈਲਪ ਕਰਾਂਗੇ।
Nclex ਦੇ ਵਿੱਚ ਨਾਲ ਹੋਰ ਕੀ ਮਦਦ ਕਰਦੇ ਹੋ ਤੁਸੀਂ ਉਹਨਾਂ ਦੀ?
Nclex exam ਦੀਆਂ ਪ੍ਰੈਪਰੇਟਰੀ ਕਲਾਸਿਸ ਦੇ ਨਾਲ ਨਾਲ student the exam eligibility, authorization for test, ਜਿਹਨੂੰ ਆਪਾਂ A T T apply ਕਰਨ ਲਈ ਕਹਿੰਦੇ ਆ, ਐਂਡ ਜਦੋਂ ਉਹ ਇੱਕ ਕੰਟਰੀ ਦਾ ਲਾਇਸੈਂਸ ਲੈ ਲੈਂਦੇ ਆ, ਅਗਰ ਉਹਨਾਂ ਨੇ ਲਾਇਸੈਂਸ ਟ੍ਰਾਂਸਫਰ ਕਰਾਉਣਾ, ਲਾਇਸੈਂਸ ਟ੍ਰਾਂਸਫਰ ਸਰਵਿਸਿਜ਼ ਵੀ ਅਸੀਂ ਪ੍ਰੋਵਾਈਡ ਕਰਦੇ ਹਾਂ।
ਠੀਕ।